ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਪਲਾਸੀ ਦੀ ਲੜਾਈ ਬਾਰੇ। ਅਕਸਰ ਕਿਹਾ ਜਾਂਦਾ ਹੈ ਕਿ ਇੱਥੋਂ ਹੀ ਭਾਰਤ 'ਚ british raj ਦੀ ਨੀਂਹ ਪਈ ਸੀ।
ਹਾਂਜੀ, ਬਿਲਕੁਲ। ਤੇ ਸਾਡੇ ਕੋਲ ਇੱਕ ਸਰੋਤ ਹੈ, ਪਲਾਸੀ ਦੀ ਲੜਾਈ, british raj ਦਾ ਮੁੱਢ। ਆਪਾਂ ਦੇਖਦੇ ਹਾਂ ਇਹ ਕੀ ਕਹਿੰਦਾ ਇਸ ਬਾਰੇ।
ਅੱਛਾ। ਇਹ ਲੜਾਈ ਸੀ ਇੱਕ ਪਾਸੇ ਬ੍ਰਿਟਿਸ਼ ਈਸਟ ਇੰਡੀਆ ਕੰਪਨੀ, ਜਿਸ ਨੂੰ ਰਾਬਰਟ ਕਲਾਈਵ ਲੀਡ ਕਰ ਰਿਹਾ ਸੀ।
ਹਾਂ, ਤੇ ਦੂਜੇ ਪਾਸੇ ਬੰਗਾਲ ਦਾ ਨਵਾਬ ਸਿਰਾਜੁਦ-ਦੌਲਾ, ਨਾਲ ਉਹਨਾਂ ਦੇ ਫਰਾਂਸੀਸੀ ਸਾਥੀ ਵੀ ਸਨ।
ਤੇ ਇਹ ਹੋਈ ਕਦੋਂ ਸੀ? ਤੇਈ ਜੂਨ ਉੱਨੀ ਸੌ ਸਤਵੰਜਾ ਨਾ, ਪਲਾਸੀ 'ਚ, ਕਲਕੱਤੇ ਤੋਂ ਕੋਈ ਡੇਢ ਸੌ ਕਿਲੋਮੀਟਰ ਉੱਤੇ ਹੁਗਲੀ ਨਦੀ ਕੰਢੇ।
ਬਿਲਕੁਲ। ਤੇ ਇੱਕ ਹੋਰ ਗੱਲ, ਇਹ ਸੱਤ ਸਾਲਾ ਜੰਗ ਸਤਾਰਾਂ ਸੌ ਛਪੰਨ ਤੋਂ ਸਤਾਰਾਂ ਸੌ ਤਰੇਹਠ ਦੇ ਦੌਰਾਨ ਹੋਈ ਸੀ, ਯਾਨੀ ਕਿ ਇਸ ਦੇ ਤਾਰ ਵੱਡੇ ਪੱਧਰ ਤੇ ਜੁੜੇ ਹੋਏ ਸਨ।
ਹੂੰ ਤਾਂ ਅੱਜ ਆਪਾਂ ਇਹੀ ਸਮਝਣਾ ਹੈ, ਮਤਲਬ ਇਸ ਸਰੋਤ ਦੇ ਹਿਸਾਬ ਨਾਲ, ਕਿ ਇਹ ਲੜਾਈ ਕਿਵੇਂ ਹੋਈ, ਕੀ ਕਾਰਨ ਸਨ, ਕੀ ਅਸਰ ਹੋਏ।
ਤੇ ਖਾਸ ਕਰਕੇ ਇਹ ਦੇਖਣਾ ਕਿ ਕੀ ਇਹ ਸਿਰਫ ਇੱਕ ਫੌਜੀ ਜਿੱਤ ਸੀ ਜਾਂ ਪਰਦੇ ਪਿੱਛੇ ਕੁਝ ਹੋਰ ਵੀ ਚੱਲ ਰਿਹਾ ਸੀ।
ਚਲੋ ਫਿਰ ਸ਼ੁਰੂ ਕਰਦੇ ਹਾਂ। ਪਹਿਲਾਂ ਦੱਸੋ, ਮਾਹੌਲ ਕਿਵੇਂ ਬਣਿਆ ਲੜਾਈ ਤੋਂ ਪਹਿਲਾਂ? ਕੀ ਗੱਲ ਸੀ?
ਦੇਖੋ, ਸਿਰਾਜ-ਉਦ-ਦੌਲਾ ਨੂੰ ਨਵਾਬ ਬਣੇ ਸਾਲ ਕੁ ਹੀ ਹੋਇਆ ਸੀ, ਆਪਣੇ ਨਾਨਾ ਅਲੀਵਰਦੀ ਖਾਨ ਤੋਂ ਬਾਅਦ।
ਅੱਛਾ।
ਤੇ ਆਉਂਦਿਆਂ ਹੀ ਉਸਨੇ ਅੰਗਰੇਜ਼ਾਂ ਨੂੰ ਕਿਹਾ ਕਿ ਆਪਣੇ ਕਿਲਿਆਂ ਦਾ ਕੰਮ ਰੋਕੋ, ਹੋਰ ਮਜ਼ਬੂਤ ਨਾ ਕਰੋ।
ਹੂੰ।
ਇਸ ਤੋਂ ਪਹਿਲਾਂ ਨਵਾਬ ਨੇ ਕਲਕੱਤੇ ਤੇ ਹਮਲਾ ਵੀ ਕੀਤਾ ਸੀ ਤੇ ਉਹ ਬਲੈਕ ਹੋਲ ਵਾਲੀ ਘਟਨਾ ਵੀ ਹੋਈ ਸੀ।
ਹਾਂ, ਸੁਣਿਆ ਉਸ ਬਾਰੇ। ਪਰ ਕਹਿੰਦੇ ਨੇ ਉਸ ਦੇ ਵੇਰਵਿਆਂ ਤੇ ਇਤਿਹਾਸਕਾਰ ਇਕਮਤ ਨਹੀਂ ਹਨ।
ਹਾਂਜੀ, ਸਾਡਾ ਸਰੋਤ ਵੀ ਇਹੀ ਇਸ਼ਾਰਾ ਕਰਦਾ ਹੈ। ਖੈਰ, ਜਵਾਬ ਵਿੱਚ ਅੰਗਰੇਜ਼ਾਂ ਨੇ ਕੀ ਕੀਤਾ? ਮਦਰਾਸ ਤੋਂ ਫੌਜ ਭੇਜੀ, ਕਲਾਈਵ ਤੇ ਵਾਟਸਨ ਦੀ ਅਗਵਾਈ 'ਚ।
ਤੇ ਕਲਕੱਤੇ ਤੇ ਮੁੜ ਕਬਜ਼ਾ ਕਰ ਲਿਆ।
ਹਾਂਜੀ, ਤੇ ਕਲਾਈਵ ਇੱਥੇ ਹੀ ਨਹੀਂ ਰੁਕਿਆ, ਉਸਨੇ ਅੱਗੇ ਵਧ ਕੇ ਫਰਾਂਸੀਸੀਆਂ ਦਾ ਜਿਹੜਾ ਕਿਲ੍ਹਾ ਸੀ ਚੰਦਰਨਗਰ, ਉਸ ਤੇ ਵੀ ਕਬਜ਼ਾ ਕਰ ਲਿਆ।
ਹਾਂ। ਅੱਛਾ, ਤਾਂ ਮਤਲਬ ਉਹ ਨਵਾਬ ਦੇ ਸਹਿਯੋਗੀਆਂ ਨੂੰ ਵੀ ਕਮਜ਼ੋਰ ਕਰ ਰਿਹਾ ਸੀ। ਇਸ ਨਾਲ ਤਾਂ ਗੱਲ ਹੋਰ ਵੱਧ ਗਈ ਹੋਣੀ।
ਬਿਲਕੁਲ, ਤਣਾਅ ਬਹੁਤ ਵੱਧ ਗਿਆ ਸੀ। ਪਰ ਅੰਗਰੇਜ਼ਾਂ ਨੂੰ ਇੱਕ ਵੱਡਾ ਫਿਕਰ ਸੀ। ਨਵਾਬ ਦੀ ਫੌਜ ਬਹੁਤ ਵੱਡੀ ਸੀ।
ਕਿੰਨੀ ਕੁ ਵੱਡੀ?
ਸਰੋਤ ਦੱਸਦਾ ਹੈ ਕੋਈ ਪੰਜਾਹ ਹਜ਼ਾਰ ਸਿਪਾਹੀ, ਤੇ ਅੰਗਰੇਜ਼ਾਂ ਕੋਲ
ਸਿਰਫ ਤਿੰਨ ਹਜ਼ਾਰ? ਓਹ, ਫਿਰ ਤਾਂ ਸਿੱਧੀ ਟੱਕਰ ਬਹੁਤ ਔਖੀ ਸੀ।
ਹਾਂਜੀ, ਇੱਥੇ ਹੀ ਕਲਾਈਵ ਨੇ ਆਪਣੀ ਅਹ, ਕੀ ਕਹਿੰਦੇ ਆ, ਸਭ ਤੋਂ ਵੱਡੀ ਚਾਲ ਚੱਲੀ। ਉਸਨੇ ਸਿੱਧੀ ਲੜਾਈ ਦੀ ਬਜਾਏ ਸਾਜ਼ਿਸ਼ ਦਾ ਰਾਹ ਫੜਿਆ।
ਸਾਜ਼ਿਸ਼? ਮਤਲਬ?
ਉਸਨੇ ਨਵਾਬ ਦੇ ਸਭ ਤੋਂ ਵੱਡੇ ਫੌਜੀ ਕਮਾਂਡਰ ਮੀਰ ਜਾਫਰ ਨਾਲ ਸੰਪਰਕ ਕੀਤਾ।
ਮੀਰ ਜਾਫਰ ਨਾਲ?
ਹਾਂ, ਉਸ ਨੂੰ ਰਿਸ਼ਵਤ ਦਿੱਤੀ ਤੇ ਵਾਅਦਾ ਕੀਤਾ ਕਿ ਜੇ ਉਹ ਲੜਾਈ ਵੇਲੇ ਪਿੱਛੇ ਹਟ ਜਾਵੇ ਤਾਂ ਉਸ ਨੂੰ ਬੰਗਾਲ ਦਾ ਅਗਲਾ ਨਵਾਬ ਬਣਾ ਦਿੱਤਾ ਜਾਵੇਗਾ।
ਸੱਚੀ? ਇਹ ਤਾਂ ਬਹੁਤ ਵੱਡੀ ਗੱਲ ਸੀ।
ਤੇ ਉਹ ਇਕੱਲਾ ਨਹੀਂ ਸੀ। ਸਰੋਤ ਮੁਤਾਬਿਕ ਯਾਰ ਲੁਤਫ ਖਾਨ, ਜਗਤ ਸੇਠ ਜਿਹੜੇ ਬਹੁਤ ਵੱਡੇ ਬੈਂਕਰ ਸਨ, ਉਮੀਦ ਚੰਦ, ਰਾਏ ਦੁਰਲਭ, ਇਹ ਸਾਰੇ ਸਾਜ਼ਿਸ਼ ਵਿੱਚ ਸ਼ਾਮਿਲ ਹੋ ਗਏ।
ਕਮਾਲ ਹੈ, ਮਤਲਬ ਲੜਾਈ ਮੈਦਾਨ 'ਚ ਹੋਣ ਤੋਂ ਪਹਿਲਾਂ ਹੀ ਨਵਾਬ ਦੇ ਆਪਣੇ ਖੇਮੇ 'ਚ ਹੀ ਹਾਰ ਤੈਅ ਹੋ ਰਹੀ ਸੀ।
ਐਮ ਇੱਕ ਤਰ੍ਹਾਂ ਨਾਲ ਹਾਂ, ਕਿਉਂਕਿ ਤਿੰਨ ਹਜ਼ਾਰ ਬੰਦੇ ਪੰਜਾਹ ਹਜ਼ਾਰ ਨਾਲ ਕਿਵੇਂ ਲੜਦੇ ਜੇ ਅੰਦਰੋਂ ਮਦਦ ਨਾ ਹੁੰਦੀ?
ਤਾਂ ਫਿਰ ਲੜਾਈ ਵਾਲੇ ਦਿਨ ਕੀ ਹੋਇਆ?
ਨਵਾਬ ਸਿਰਾਜੁਦ-ਦੌਲਾ ਕੋਲ ਫੌਜ ਸੀ, ਤੋਪਾਂ ਸਨ, ਹਾਥੀ ਵੀ ਸਨ, ਪਰ ਜਦੋਂ ਲੜਾਈ ਸ਼ੁਰੂ ਹੋਈ, ਆ ਮੀਰ ਜਾਫਰ, ਰਾਏ ਦੁਰਲਭ ਤੇ ਯਾਰ ਲੁਤਫ ਖਾਨ, ਜਿਨ੍ਹਾਂ ਕੋਲ ਫੌਜ ਦਾ ਵੱਡਾ ਹਿੱਸਾ ਸੀ, ਉਹ ਆਪਣੀਆਂ ਟੁਕੜੀਆਂ ਲੈ ਕੇ ਇੱਕ ਪਾਸੇ ਖੜੇ ਰਹੇ, ਲੜੇ ਨਹੀਂ।
ਹੂੰ ਅੱਛਾ, ਮਤਲਬ ਨਵਾਬ ਵਿਚਾਰਾ ਅਸਲ 'ਚ ਆਪਣੀ ਪੂਰੀ ਤਾਕਤ ਵਰਤ ਹੀ ਨਹੀਂ ਸਕਿਆ।
ਬਿਲਕੁਲ ਨਹੀਂ, ਉਹ ਤਾਂ ਆਪਣੇ ਹੀ ਬੰਦਿਆਂ ਦੇ ਧੋਖੇ ਦਾ ਸ਼ਿਕਾਰ ਹੋ ਗਿਆ। ਲੜਾਈ ਚੱਲੀ ਕੋਈ ਗਿਆਰਾਂ ਘੰਟੇ।
ਪਰ ਨਤੀਜਾ ਤਾਂ ਫਿਰ ਸਾਫ਼ ਸੀ।
ਹਾਂਜੀ, ਨਵਾਬ ਦੀ ਫੌਜ ਹਾਰ ਗਈ, ਬੁਰੀ ਤਰ੍ਹਾਂ ਹਾਰੀ, ਤੇ ਇਹ ਇਸ ਈਸਟ ਇੰਡੀਆ ਕੰਪਨੀ ਲਈ ਇੱਕ ਬਹੁਤ ਵੱਡੀ ਇਤਿਹਾਸਕ ਜਿੱਤ ਸਾਬਿਤ ਹੋਈ।
ਤੇ ਇਸ ਜਿੱਤ ਦਾ ਮਹੱਤਵ, ਮਤਲਬ ਇਸ ਦੇ ਦੂਰ ਤੱਕ ਕੀ ਅਸਰ ਹੋਏ? ਸਰੋਤ ਇਸ ਬਾਰੇ ਕੀ ਖਾਸ ਦੱਸਦਾ ਹੈ?
ਸਰੋਤ ਇਸ ਗੱਲ ਤੇ ਬਹੁਤ ਜ਼ੋਰ ਦਿੰਦਾ ਹੈ ਕਿ ਇਹ ਸਿਰਫ ਬੰਗਾਲ ਦੀ ਜਿੱਤ ਨਹੀਂ ਸੀ। ਇਸ ਨਾਲ ਕੰਪਨੀ ਨੂੰ ਬੰਗਾਲ ਦਾ ਪੂਰਾ ਕੰਟਰੋਲ ਮਿਲ ਗਿਆ, ਸਿਆਸੀ ਵੀ ਤੇ ਆਰਥਿਕ ਵੀ।
ਅੱਛਾ।
ਤੇ ਖਾਸ ਕਰਕੇ ਬੰਗਾਲ ਦੀ ਜਿਹੜੀ ਅਥਾਹ ਦੌਲਤ ਸੀ, ਉਹ ਕੰਪਨੀ ਦੇ ਹੱਥ ਲੱਗ ਗਈ।
ਹੂੰ
ਤੇ ਸਰੋਤ ਸਾਫ਼ ਕਹਿੰਦਾ ਹੈ ਕਿ ਇਸੇ ਪੈਸੇ ਨਾਲ ਕੰਪਨੀ ਨੇ ਅਗਲੇ ਸੌ ਸਾਲਾਂ ਵਿੱਚ ਪੂਰੇ ਭਾਰਤ, ਇਥੋਂ ਤੱਕ ਕਿ ਮਿਆਂਮਾਰ ਤੇ ਅਫਗਾਨਿਸਤਾਨ ਤੱਕ ਆਪਣਾ ਅਸਰ ਵਧਾਇਆ, ਫੌਜੀ ਮੁਹਿੰਮਾਂ ਚਲਾਈਆਂ।
ਤਾਂ ਮਤਲਬ ਪਲਾਸੀ ਸੱਚਮੁੱਚ ਹੀ british raj ਦੀ ਨੀਂਹ ਬਣ ਗਈ।
ਬਿਲਕੁਲ, ਇਸੇ ਲਈ ਇਸ ਨੂੰ ਇੰਨਾ ਅਹਿਮ ਮੰਨਿਆ ਜਾਂਦਾ ਹੈ।
ਤਾਂ ਸਾਰੀ ਗੱਲ ਦਾ ਨਿਚੋੜ ਇਹੀ ਨਿਕਲਿਆ ਕਿ ਪਲਾਸੀ ਸਿਰਫ ਤਾਕਤ ਦਾ ਮੁਕਾਬਲਾ ਨਹੀਂ ਸੀ, ਇਸ ਦੇ ਵਿੱਚ ਕੂਟਨੀਤੀ, ਲਾਲਚ, ਸਾਜ਼ਿਸ਼, ਧੋਖਾ ਸਭ ਕੁਝ ਸ਼ਾਮਲ ਸੀ।
ਹਾਂਜੀ, ਖਾਸ ਕਰਕੇ ਮੀਰ ਜਾਫਰ ਤੇ ਦੂਜਿਆਂ ਦੀ ਗੱਦਾਰੀ ਨੇ ਸਾਰਾ ਪਾਸਾ ਹੀ ਪਲਟ ਦਿੱਤਾ। ਇਹ ਘਟਨਾ ਯਾਦ ਦਿਲਾਉਂਦੀ ਹੈ ਕਿ ਇਤਿਹਾਸ ਸਿਰਫ ਮੈਦਾਨ ਵਿੱਚ ਨਹੀਂ, ਕਈ ਵਾਰ ਬੰਦ ਕਮਰਿਆਂ ਵਿੱਚ ਵੀ ਲਿਖਿਆ ਜਾਂਦਾ ਹੈ।
ਸਹੀ ਗੱਲ। ਅਖੀਰ 'ਚ ਇੱਕ ਸਵਾਲ ਛੱਡ ਜੰਨੇ ਹਾਂ ਸਰੋਤਿਆਂ ਲਈ ਸੋਚਣ ਵਾਸਤੇ।
ਹੂੰ
ਜੇ ਮੰਨ ਲਓ ਮੀਰ ਜਾਫਰ ਤੇ ਬਾਕੀ ਕਮਾਂਡਰ ਵਫਾਦਾਰ ਰਹਿੰਦੇ, ਨਵਾਬ ਨਾਲ ਖੜੇ ਹੁੰਦੇ, ਤਾਂ ਕੀ ਹੁੰਦਾ?
ਹਾਂ, ਜਦੋਂ ਕਿ ਨਵਾਬ ਦੀ ਫੌਜ ਗਿਣਤੀ ਵਿੱਚ ਇੰਨੀ ਜ਼ਿਆਦਾ ਸੀ, ਕੀ ਫੇਰ ਵੀ ਅੰਗਰੇਜ਼ ਜਿੱਤ ਪਾਉਂਦੇ?
ਜਾਂ ਕੀ ਭਾਰਤ ਦਾ ਇਤਿਹਾਸ ਅ, ਕੁਝ ਵੱਖਰਾ ਹੁੰਦਾ? ਸੋਚਣ ਵਾਲੀ ਗੱਲ ਹੈ।
ਬਿਲਕੁਲ, ਇਸ ਤੇ ਵਿਚਾਰ ਕਰਨਾ ਦਿਲਚਸਪ ਰਹੇਗਾ।